ਫਰੰਦੀਪੁਰੀਆ ਗੋਪੀ, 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 ਗੋਪੀ ਤੇ ਅਮਰਤ ਫਰੰਦੀਪੁਰੀਆ, ਫਰੰਦੀਪੁਰੀਆ।
ਆਓ ਸਾਹਮਣੇ, ਜਦੋਂ ਫਰੰਦੀਪੁਰੀਆ ਉੱਤੇ ਡਿੱਗਦਾ ਨਾ, ਐਂ ਲੱਗਦਾ ਵੀ ਸੁੱਤੇ ਪਏ ਬੰਦੇ ਦਾ ਕਿਸੇ ਨੇ ਮੰਜਾ ਮੂਧਾ ਮਾਰਤਾ ਹੁੰਦਾ ਹੈ। ਤੇ ਕਿਉਂਕਿ ਪਤਾ ਹੀ ਨਹੀਂ ਲੱਗਦਾ ਉੱਤੇ ਡਿੱਗਿਆ ਕੀ ਹੈ।
ਪੈਂਦੀ ਹੋਈ ਰੇਡ ਜਾਣ ਵਾਲੀ ਹੈ ਸੁੱਖੇ ਦੀ।
ਆਓ ਸਾਹਮਣੇ, ਆਓ ਸਾਹਮਣੇ ਸੁੱਖਾ ਤੇ ਗੋਪੀ। ਓਏ ਦੋ ਦੋ ਕੋਲੇ ਚੋਟੀ ਦੇ ਢੁਕਦੇ ਨੇ। ਆਓ ਕਹਿੰਦੇ ਆਸਲ ਉਤਾੜ ਦੀ ਧਰਤੀ ਹੈ। 27 ਤਰੀਕ ਦਾ ਇੰਤਜ਼ਾਰ ਉਹ ਪੂਰੀ ਦੁਨੀਆ ਨੂੰ ਸੀਗਾ, ਪੂਰੇ ਸੰਸਾਰ ਨੂੰ ਸੀ, ਪੂਰੇ ਮੁਲਕ ਨੂੰ ਸੀ। ਆਹ ਮਿਲਦਾ ਇੰਤਜ਼ਾਰ।
ਗੋਪੀ ਤਗੜਾ ਹੋਇਆ ਜੋਬਨਪ੍ਰੀਤ ਹੋਣੀਂ ਇੰਗਲੈਂਡ ਤੋਂ, ਤੇ ਗੋਪੀ ਤੇਰਾ ਨਾਂ ਸਰਨਾਮਾ ਇਟਲੀ ਤੋਂ ਅਗਲਾ 8000 ਤਿੰਨਾਂ ਜੱਫਿਆਂ ਦਾ ਦੇਣਾ ਹੈ। ਤੇ ਬਾਬਾ ਸਾਡਾ ਗੁਰਪ੍ਰਤਾਪ ਗਾਂਧੀ ਦਾ ਵੀ ਵੱਡਾ ਸਤਿਕਾਰ ਕਰਦੇ ਆ।
ਆਓ ਸਤਿਕਾਰ ਹੈ, ਪਿਆਰ ਹੈ।
ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਡੇ ਨਾਲ ਪਿੰਡ ਆਸਲ ਉਤਾੜ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਨੇੜੇ ਖੇਮਕਰਨ ਦੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਸਲਾਨਾ ਜੋੜ ਮੇਲੇ ਮਨਾਏ ਗਏ, ਨਾਲ ਇੱਕ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ। ਜੇਕਰ ਗੱਲ ਕਰਦੇ ਹਾਂ, ਸਲਾਨਾ ਜੋੜ ਮੇਲਾ 23 ਜੂਨ ਤੋਂ 27 ਜੂਨ ਤੱਕ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ ਮਹਾਂਪੁਰਖ, ਉਹਨਾਂ ਦੀ ਰਹਿਨੁਮਾਈ 'ਚ। ਨਾਲ ਹੀ ਜਿਹੜਾ ਗੱਲ ਕਰਦੇ ਹਾਂ ਤਾਂ ਬਾਬਾ ਰਾਏ ਸਿੰਘ ਜੀ ਸੋਢੀ, ਉਹਨਾਂ ਦੀ ਯਾਦ ਦੇ ਵਿੱਚ, ਵਡੇਰਿਆਂ ਦੀ ਯਾਦ ਦੇ ਵਿੱਚ ਜਿਹੜਾ ਸਲਾਨਾ ਜੋੜ ਮੇਲਾ ਮਨਾਇਆ ਗਿਆ। ਇੱਥੇ ਪੰਥ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰਾਂ ਨੇ ਹਾਜ਼ਰੀ ਭਰੀ। ਇਸ ਮੌਕੇ ਜੇਕਰ ਗੱਲ ਕਰਦੇ ਹਾਂ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਹਾਜ਼ਰੀ ਭਰੀ। ਜੇਕਰ ਕਬੱਡੀ ਸ਼ੋਅ ਮੈਚ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਜਿਹੜਾ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਟੀਮ ਨੇ ਜਿਹੜਾ ਉਪ ਜੇਤੂ 35 ਪੁਆਇੰਟਾਂ ਦੇ ਨਾਲ ਦੂਸਰਾ ਸਥਾਨ ਹਾਸਲ ਕੀਤਾ। ਜੇਕਰ ਕਮੈਂਟਰੀ ਦੀ ਗੱਲ ਕਰਦੇ ਹਾਂ ਤਾਂ ਕਮੈਂਟੇਟਰਾਂ ਨੇ ਵਿੱਚ ਅਮਰੀਕ ਖੋਸਾ ਕੋਟਲਾ, ਰਵਿੰਦਰ ਖੇਮਕਰਨ, ਮਨਦੀਪ ਕਾਲੀਏ ਵਾਲਾ, ਸ਼ੈਰੀ ਸਭਰਾ ਨੇ ਜਿਹੜੀ ਕਮੈਂਟਰੀ ਦੀ ਭੂਮਿਕਾ ਨਿਭਾਈ। ਜੇਕਰ ਰੈਫਰੀਆਂ ਦੀ ਗੱਲ ਕਰਦੇ ਹਾਂ ਤਾਂ ਰੈਫਰੀ ਸੇਵਾ ਅਮੀਸ਼ਾ, ਰਵੀ ਸੰਧੂ ਨਵਾਂ ਪਿੰਡ, ਜਗਦੇਵ ਕਾਲੀਆਵਾਲਾ ਨੇ ਜਿਹੜੀ ਰੈਫਰੀ ਦੀ ਭੂਮਿਕਾ ਨਿਭਾਈ। ਇਸ ਕਬੱਡੀ ਸ਼ੋਅ ਮੈਚ ਦੇ ਵਿੱਚ ਖਾਸ ਤੌਰ ਤੇ ਜਿਨ੍ਹਾਂ ਵੀਰਾਂ ਦਾ ਸਹਿਯੋਗ ਰਿਹਾ, ਜੱਗਾ ਕੈਨੇਡਾ, ਦਲਜੀਤ USA ਤੇ ਅਮਰੀਕਾ ਤੋਂ, ਨਵੀਂ ਅਮਰੀਕਾ ਤੋਂ ਵਿਸ਼ੇਸ਼ ਸਹਿਯੋਗ ਰਿਹਾ। ਬੈਰੀਕੇਡ ਦੇ ਵਿੱਚੋਂ ਮਾਲਾ ਬੈਰੀਕੇਡ ਡੈਕੋਰੇਸ਼ਨ ਸੁਰ ਸਿੰਘ, ਤਰਸੇਮ ਮਾਲਾ ਨੇ ਜਿਹੜਾ ਬੈਰੀਕੇਡ ਤੇ ਡੈਕੋਰੇਸ਼ਨ ਦੀ ਭੂਮਿਕਾ ਨਿਭਾਈ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਸੁੱਚੀ ਸ਼ਖਸੀਅਤ ਦੇ ਮਾਲਕ ਨੇ ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ ਮਹਾਂਪੁਰਸ਼। ਛੋਟੀ ਉਮਰ ਵਿੱਚ ਬਹੁਤ ਵੱਡਾ ਵਾਹਿਗੁਰੂ ਨੇ ਮਾਣ ਬਖਸ਼ਿਆ ਬਾਬਾ ਜੀ ਨੂੰ ਔਰ ਸਤਿਕਾਰ ਕਰਾਂਗੇ ਧੰਨ ਧੰਨ ਬਾਬਾ ਰਾਏ ਸਾਹਿਬ ਜੀ ਸੋਢੀ ਪਾਤਸ਼ਾਹ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਰਾਏ ਸਾਹਿਬ ਜੀ ਸੋਢੀ ਪਾਤਸ਼ਾਹ ਦੀ ਪਵਿੱਤਰ ਸਥਾਨਾਂ ਤੇ, ਜਿੱਥੇ ਵੱਡਾ ਸੰਗਤਾਂ ਦਾ ਇਕੱਠ ਆ। ਸਵੇਰ ਤੋਂ ਲੈ ਕੇ ਗੁਰਬਾਣੀ ਪੜ੍ਹ ਹੋਈ ਤੇ ਉਪਰੰਤ ਰਾਗੀ ਜਥੇ ਨੇ, ਢਾਡੀ ਜਥੇ ਨੇ ਗੁਰਬਾਣੀ ਨਾਲ ਜੋੜਿਆ, ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਸਮੇਂ-ਸਮੇਂ ਦੇ ਪੰਜਾਬ ਦੀ ਧਰਤੀ ਤੇ ਕੀ ਵਾਪਰਿਆ, ਉਹਦੇ ਬਾਰੇ ਵਿਸਤਾਰ ਪੂਰਵਕ ਢਾਡੀ ਜਥੇ ਨੇ, ਰਾਗੀ ਜਥਿਆਂ ਨੇ ਸੰਗਤ ਨੂੰ ਨਿਹਾਲ ਕੀਤਾ। ਸੱਚਖੰਡ ਵਾਸੀ ਸੰਤ ਬਾਬਾ ਜਰਨੈਲ ਸਿੰਘ ਜੀ ਸੋਢੀ ਆਸਲ ਵਾਲੇ ਮਹਾਂਪੁਰਸ਼, ਕਿ ਲੋਕ ਬੇਗਿਆਤ ਮੁੱਲ ਪਾਂਵਦੇ ਪਖੰਡੀਆਂ ਦਾ, ਵਿਰਲੇ ਸਰੋਤੇ ਹੁੰਦੇ ਫੱਕਰਾਂ ਦੇ ਰਾਗ ਦੇ, ਸੁੰਨ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਕਿ ਜਾਗਦੇ। ਮੇਰੇ ਬਹੁਤ ਹੀ ਪਿਆਰੇ ਵੀਰ ਆ, ਜਦੋਂ ਕੈਨੇਡਾ ਦੀ ਧਰਤੀ ਤੇ ਗਏ ਤੇ ਮਾਝੇ ਵਾਲੇ ਨੇ ਬਹੁਤ ਮਾਣ ਦਿੱਤਾ। ਜੱਗਾ ਕੈਨੇਡਾ ਤੇ ਨਾਲ ਸਾਡਾ ਕਹਿੰਦੇ ਵੀਰ ਦਲਜੀਤ USA ਤੋਂ ਤੇ ਨਾਲ ਲਵੀ ਅਮਰੀਕਾ ਤੋਂ, ਔਰ ਉਹਨਾਂ ਦੇ ਜਿੰਨੇ ਵੀ ਮਿੱਤਰ ਨੇ ਮੇਰੇ ਭਰਾ, ਸੱਜੀਆਂ ਖੱਬੀਆਂ ਬਾਹਾਂ, ਜਿਨ੍ਹਾਂ ਨੇ ਅਮਰੀਕਾ ਦੀ ਧਰਤੀ ਤੇ ਜਾ ਕੇ ਮਾਝੇ ਵਾਲੇ ਦੇ ਪੱਕੇ ਰਹਿਣ ਬਸੇਰੇ ਕਰ ਲਏ ਆ, ਉਹਨਾਂ ਵੀਰਾਂ ਦੀ ਬਦੌਲਤ ਆ ਦਰਸ਼ਨ ਕਰਨ ਮਿਲੇ ਆ ਸੰਗਤਾਂ ਦੇ। ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ। ਜਿਹੜਾ ਪਹਿਲਾ ਮੈਚ ਆ, ਉਹਦਾ ਸਮਾਂ ਹੋ ਚੁੱਕਾ ਤਕਰੀਬਨ, ਕਿਉਂਕਿ 5 ਵਜੇ ਤੋਂ ਉੱਪਰ ਸਮਾਂ ਹੋ ਚੁੱਕਾ ਤੇ ਰੈਫਰੀ ਸਾਹਿਬਾਨ ਗਰਾਊਂਡ ਵਿੱਚ ਤਿਆਰ ਆ। ਅਜੇ ਡਡਵਿੰਡੀ ਸਾਹਿਬ ਦੀ ਇੱਕ ਟੀਮ ਮੈਦਾਨ ਵਿੱਚ ਆ ਗਈ ਆ। ਰਵੀ ਨਵੇਂ ਪਿੰਡ ਦਾ ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਆ, ਜਿਹਨੇ ਮਾਝੇ ਦੇ ਵੱਡੇ ਮੱਲਾਂ ਨਾਲ ਕਬੱਡੀ ਦੀ ਵੀ ਅੱਜ ਕੱਲ੍ਹ ਪੂਰੀ ਚੜ੍ਹਾਈ ਆ, ਮਿਹਰ ਆ ਮਾਲਕ ਦੀ। Sadi Dharti Sade Lok ਚੈਨਲ ਤੋਂ ਹਰਨੇਕ ਸਿੰਘ ਜੀ ਆਏ ਆ, ਪੰਜਾਬ ਲਾਈਵ 1.com ਦਾ ਤੇ ਪੰਜਾਬ 24 ਦਾ। ਇਧਰ ਸਾਊਂਡ ਵਾਲੇ ਬਾਈ ਨੇ ਵੀ ਚੱਬ ਕੱਢੇ ਪਏ ਆ। ਦੋ ਮੰਜਾ ਨਾਲ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਹੱਦ ਮੁਕਾ ਗਿਆ ਮਾਨਕ ਕਲੀਆਂ ਦੀ ਤੇ ਮੁੜ ਮੁੜ ਯਾਦ।